ਕੀ ਉਹਨਾਂ ਨੂੰ ਜਿਸ ਤਰ੍ਹਾਂ ਜਿਹੜੇ ਤਰੀਕੇ ਨਾਲ ਸੇਵਾ ਮੁਕਤ ਕੀਤਾ ਗਿਆ, ਉਹ ਤਰੀਕਾ ਸਹੀ ਸੀ ਜੀ?
ਜੋ ਕੁਝ ਭਾਈ ਹਰਪ੍ਰੀਤ ਸਿੰਘ ਨਾਲ ਹੋਇਆ ਇਹ ਕੋਈ ਪਹਿਲੀ ਵਾਰ ਇਸ ਤਰ੍ਹਾਂ ਤਖਤਾਂ ਦੇ ਬੈਠਿਆਂ ਨਾਲ ਨਹੀਂ ਹੋਇਆ।
ਹੂੰ। ਹੂੰ।
ਬੀਤੇ ਵਿੱਚ ਇਸ ਤਰ੍ਹਾਂ ਦਾ ਪਤਾ ਨਹੀਂ ਕਿੰਨੀ ਵਾਰ ਵਾਪਰ ਚੁੱਕਾ ਹੈ। ਤੇ ਦੁੱਖ ਇਸ ਗੱਲ ਦਾ ਹੈ ਕਿ ਜਿਨ੍ਹਾਂ ਨੇ ਇਹਨਾਂ ਵਿਵਾਦਾਂ ਨੂੰ ਅੱਜ ਤੋਂ ਪੰਜੀ ਸਾਲ ਪਹਿਲਾਂ ਰੋਕ ਲੈਣਾ ਸੀ, ਉਹ ਉਹ ਰੋਕਣ ਲਈ ਤਿਆਰ ਨਹੀਂ।
ਹੂੰ।
ਅਕਾਲੀ ਦਲ ਦੀ ਜਿਹੜੀ ਸਾਡੀ ਪਰਿਭਾਸ਼ਾ ਹੈ ਉਹ ਨਹੀਂ ਚਲਾ ਰਹੀ।
ਹੂੰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਸੰਵਿਧਾਨ ਨਹੀਂ ਚਲਾ ਰਿਹਾ।
ਹੂੰ।
ਉਹਨੂੰ ਬਾਦਲ ਦਲ ਦੇ ਜਿਹੜੇ ਮਗਰ ਬੈਠੇ ਸਿਆਸੀ ਆਕਾ ਨੇ, ਉਹ ਆਪਣੀ ਮਨ ਮਰਜ਼ੀ ਨਾਲ ਚਲਾ ਰਹੇ ਨੇ।
ਹੂੰ।
ਅਸੀਂ ਨਿਮਾਣੇ ਸੇਵਕ ਹਾਂ, ਹਰ ਗੁਨਾਹ ਆਪਣੀ ਝੋਲੀ 'ਚ ਪਾਉਂਦੇ ਹਾਂ, ਖਿੜੇ ਮੱਥੇ ਮੰਨਦੇ ਹਾਂ।
ਹੂੰ। ਹੂੰ। ਹੂੰ।
ਤੇ ਜੇ ਉਹ ਆਦੇਸ਼ ਤੇ ਸਾਰੇ ਦੇ ਸਾਰੇ ਆਦੇਸ਼ਾਂ ਨੂੰ ਖਿੜੇ ਮੱਥੇ ਮੰਨਿਆ ਹੁੰਦਾ, ਕੀ ਇਹ ਵਿਵਾਦ ਖੜੇ ਹੁੰਦੇ?
ਹੂੰ। ਬਾਅਦ ਚ ਉਹਨਾਂ ਦਾ ਇਹ ਵੀ ਬਿਆਨ ਆਇਆ ਜੀ, ਉਹ ਕਹਿੰਦੇ ਜੀ ਕਿ ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ ਸਾਰਾ ਕੁਝ ਆਪਣੀ ਝੋਲੀ ਪਵਾ ਲਿਆ, ਮਤਲਬ ਮੈਂ ਗੁਨਾਹਗਾਰ ਨਹੀਂ ਸਾਂ।
ਉਹ ਕਪਟੀ ਲੋਕ ਨੇ, ਧੋਖੇਬਾਜ਼ ਨੇ, ਸਾਡੇ ਸੰਸਥਾ ਨੂੰ ਧੋਖਾ ਦਿੱਤਾ, ਅਕਾਲ ਤਖਤ ਨਾਲ ਉਹਨਾਂ ਨੇ ਛਲ ਕੀਤਾ।
ਹੂੰ। ਹੂੰ। ਪਰ ਉਹਨਾਂ ਦੇ ਬਿਆਨ ਤਾਂ ਇਹੀ ਆ ਰਹੇ ਨੇ ਜੀ, ਅਸੀਂ ਤਾਂ ਸਮਰਪਿਤ ਹਾਂ ਜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜੋ ਉੱਥੋਂ ਹੁਕਮ ਆਉਂਦਾ ਅਸੀਂ ਉਹਨਾਂ ਨੂੰ ਸਿਰ ਮੱਥੇ ਲੈਂਦੇ ਹਾਂ।
ਕਿਹੜਾ ਆਦੇਸ਼ ਮੰਨਿਆ ਜੀ ਉਹਨਾਂ ਨੇ?
ਹੂੰ। ਜੀ।
ਕਿਹੜਾ ਆਦੇਸ਼ ਮੰਨਿਆ? ਕਿੱਥੇ ਲੈਂਦੇ ਨੇ?
ਹੂੰ। ਹੂੰ।
ਉਹਨਾਂ ਨੇ ਤਾਂ ਕੋਈ ਵੀ ਨਹੀਂ ਮੰਨਿਆ। ਉਹਨਾਂ ਨੇ ਜਥੇਦਾਰ ਪਹਿਲੇ ਜਥੇਦਾਰ ਜਲੀਲ ਕਰਕੇ ਰੱਖ ਦਿੱਤੇ ਸਨ। ਇਹ ਉਹ ਲੋਕ ਨੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ।
ਹੂੰ। ਹੂੰ। ਬਿਲਕੁਲ।
ਇਹ ਇਹਨਾਂ ਦੇ ਮਨ ਵਿੱਚ ਹੋਰ ਹੈ, ਮੁਖ ਵਿੱਚ ਹੋਰ ਹੈ।
ਹੂੰ।
ਇਹ ਕੱਚੇ ਬੰਦੇ ਨੇ, ਇਹਨਾਂ ਨੂੰ ਨਾ ਪੰਥ ਵਿੱਚ ਢੋਈ ਹੈ, ਨਾ ਪੰਥ ਤੋਂ ਬਾਹਰ ਢੋਈ ਮਿਲੀ।
ਹੂੰ। ਹੂੰ।
ਸਭ ਤੋਂ ਪਹਿਲੋਂ ਅਕਾਲ ਤਖਤ ਸਾਹਿਬ ਦੇ ਲਈ ਜਥੇਦਾਰ ਦੀ ਨਿਯੁਕਤੀ ਲਈ, ਦੂਜੇ ਜਥੇ ਨਿਯੁਕਤੀ ਲਈ ਪੰਥਕ ਤੌਰ ਤੇ ਵਿਧੀ ਵਿਧਾਨ ਤਿਆਰ ਕਰਨਾ ਸਭ ਤੋਂ ਪਹਿਲਾਂ ਜ਼ਰੂਰੀ ਹੈ।
ਹੂੰ। ਹੂੰ। ਜੀ, ਜੀ।
ਸ਼੍ਰੋਮਣੀ ਕਮੇਟੀ ਕੋਲ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ ਜਥੇਦਾਰ ਲਾਉਣ ਦਾ ਤੇ ਜਥੇਦਾਰ ਨੂੰ ਹਟਾਉਣ ਦਾ।
ਹੂੰ। ਹੂੰ।
ਇਹ ਪੰਥ ਕੋਲ ਹੋਣਾ ਚਾਹੀਦਾ ਹੈ।
ਹੂੰ।
ਤਖਤ ਜਿਹੜਾ ਹੈ ਇਹ ਪੰਥ ਦਾ ਹੈ। ਕਿਹਦਾ ਦਬਾਅ ਸੀ? ਉਹ ਦਬਾਅ ਜਿੱਦਾਂ ਮਰਜ਼ੀ ਹੁੰਦਾ, ਪਰ ਪੰਥ ਦੇ ਲਈ ਉਹਨਾਂ ਨੂੰ ਆਪਣੇ ਆਪ ਨੂੰ ਪਾਸੇ ਕਰਨਾ ਯੋਗ ਨਹੀਂ ਸੀ।
ਹੂੰ।
ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ, ਧਾਮੀ ਸਾਹਿਬ ਨੂੰ, ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ, ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ, ਉਹਨੂੰ ਸੰਭਾਲਣ।
ਤੁਸੀਂ ਇੱਕ ਜੇ ਸਲਾਹ ਦੇਣੀ ਹੋਵੇ ਉਹਨਾਂ ਨੂੰ ਤੇ ਕੀ ਸਲਾਹ ਦਿਓਗੇ?
ਨਹੀਂ, ਅਸੀਂ ਤੇ ਸਾਡੀ ਸਲਾਹ ਤਾਂ ਪਹਿਲਾਂ ਵੀ ਜਾ ਚੁੱਕੀ ਹੈ ਕਿ ਉਸ ਸੱਜਣ ਨੂੰ ਪਾਸੇ ਨਹੀਂ ਹੋਣਾ ਚਾਹੀਦਾ।
ਹੂੰ।
ਅਸੀਂ ਅੱਜ ਵੀ ਕਹਿੰਦੇ ਉਹਦਾ ਅਸਤੀਫਾ ਮਨਜ਼ੂਰ ਨਹੀਂ ਹੋਣਾ ਚਾਹੀਦਾ।
ਹਾਂ, ਹਾਂ।
ਇਹ ਜੋ ਦੱਸਣ ਕਿ ਕਿਹੜੇ ਦਬਾਅ ਪਾ ਰਹੇ ਨੇ, ਕਿਸ ਤਰ੍ਹਾਂ ਦਾ ਦਬਾਅ ਜਿਹੜਾ ਤੁਸੀਂ ਝੱਲ ਨਹੀਂ ਸਕੇ।
ਹੂੰ। ਹੂੰ।
ਮਰਦਾਂ ਵਾਂਗੂ ਸਾਹਮਣੇ ਆ ਜਾਣ ਨਾ।
ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਜੀ ਵਾਰ-ਵਾਰ ਇਹ ਗੱਲ ਕਹਿ ਰਹੇ ਸੀ ਮੀਡੀਆ ਦੇ ਵਿੱਚ ਵੀ ਕਿ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਆ, ਮੇਰੇ ਧੀਆਂ ਨੂੰ ਮਾੜਾ ਚੰਗਾ ਬੋਲਿਆ ਜਾ ਰਿਹਾ, ਮੇਰੀ ਜਾਤੀ ਪ੍ਰਤੀ ਬੋਲਿਆ ਜਾ ਰਿਹਾ, ਕਿ ਇੱਦਾਂ ਦਾ ਕੁਝ ਹੋਇਆ ਹੋਊਗਾ ਜ਼ਰੂਰ ਉਹਨਾਂ ਦੇ ਨਾਲ?
ਤੇ ਇਹ ਬੰਦੇ ਬਖਸ਼ਦੇ ਥੋੜ੍ਹੀ ਹੈ ਜੀ।
ਹੂੰ।
ਜਿਹੜੀਆਂ ਸਾਡੇ ਤੇ ਬਾਹਰੀ ਹਮਲਾ ਹਮਲੇ ਹੋ ਰਹੇ, ਸਿਧਾਂਤ ਤੇ ਹੋ ਰਹੇ ਨੇ, ਸਾਡੀਆਂ ਸੰਸਥਾਵਾਂ ਤੇ ਹੋ ਰਹੇ ਨੇ, ਅਸੀਂ ਆਪਣੀ ਸੰਸਥਾਵਾਂ ਕਿਵੇਂ ਬਚਾਉਣੀਆਂ ਨੇ?
ਹੂੰ। ਹੂੰ।
ਅੱਜ ਕਿੱਥੇ ਉਲਝੇ ਪਏ ਹਾਂ ਅਸੀਂ?
ਹੂੰ।
ਬੇਲੋੜੇ ਕਾਰਨਾਂ ਤੇ ਅੱਜ ਤਾਕਤ ਲਾ ਰਹੇ ਹਾਂ, ਤਾਂ ਉਹਨੇ ਤਾਕਤ ਨਹੀਂ ਲਾਉਣੀ ਚਾਹੀਦੀ। ਆਹ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰ ਹੀ ਨਹੀਂ ਸਕਦੇ, ਕਿਉਂਕਿ ਆਪ ਹੀ ਅਕਾਲੀ ਨਹੀਂ ਹੈਗੇ।
ਜੀ।
ਇਹਨਾਂ ਨੇ ਤਖਤ ਨੂੰ ਪਿੱਠ ਦਿੱਤੀ, ਉਹਨਾਂ ਅਕਾਲੀ ਆਖਿਆ ਨਹੀਂ ਜਾ ਸਕਦਾ।
ਜੀ ਜੀ ਜੀ।
ਇਸ ਕਰਕੇ ਸਿਆਸੀ ਧੜੇ ਦੀ ਭਰਤੀ ਹੋ ਰਹੀ ਹੈ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ।
ਮੈਂ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਪੰਥ ਦੇ ਵਿੱਚ ਇੱਕ ਬਹੁਤ ਵੱਡਾ ਵਿਵਾਦ ਛਿੜਿਆ ਹੋਇਆ। ਜਿਉਂ ਹੀ ਗਿਆਨੀ ਹਰਪ੍ਰੀਤ ਸਿੰਘ ਜੀ ਦੀਆਂ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਖਤਮ ਕੀਤਾ ਗਿਆ, ਉਸ ਤੋਂ ਬਾਅਦ ਅਸਤੀਫਿਆਂ ਦਾ ਦੌਰ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ। ਪ੍ਰਧਾਨ ਸਾਹਿਬ ਵੱਲੋਂ ਅਸਤੀਫਾ ਦਿੱਤਾ ਗਿਆ, ਉਸ ਤੋਂ ਬਾਅਦ ਬਡੂੰਗਰ ਸਾਹਿਬ ਦਾ ਅਸਤੀਫਾ ਆ ਗਿਆ। ਫਿਰ ਉਹਨਾਂ ਨੇ ਆਪਣੀ ਜਿਹੜੀ ਕਮੇਟੀ ਬਣਾਈ ਸੀ ਸੱਤ ਮੈਂਬਰੀ ਜਿਹੜੀ ਅਕਾਲੀ ਦਲ ਦੀ ਨਵੀਂ ਭਰਤੀ ਵਾਸਤੇ, ਉਤੋਂ ਵੀ ਕਿਨਾਰਾ ਕਰ ਲਿਆ। ਸਾਰਾ ਕੁਝ ਬਹੁਤ ਵੱਡਾ ਇੱਕ ਵਿਵਾਦ ਆਪਾਂ ਕਹਿ ਸਕਦੇ ਪੰਥ ਦੇ ਵਿੱਚ ਛਿੜਿਆ ਹੋਇਆ। ਆਪਣੇ ਨਾਲ ਇਸ ਵੇਲੇ ਮੌਜੂਦ ਨੇ ਗਿਆਨੀ ਕੇਵਲ ਸਿੰਘ ਜੀ, ਸਾਬਕਾ ਜਥੇਦਾਰ ਸਾਹਿਬ ਦਮਦਮਾ ਸਾਹਿਬ। ਆਪਾਂ ਪੌਣੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ। ਬਾਬਾ ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਸ਼ੁਰੂ ਕਰੀਏ ਜੀ ਆਪਾਂ? ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਵਿਵਾਦ ਤੋਂ ਸ਼ੁਰੂ ਕਰਦੇ ਵੀ ਕੀ ਉਹਨਾਂ ਨੂੰ ਜਿਸ ਤਰ੍ਹਾਂ ਜਿਹੜੇ ਤਰੀਕੇ ਨਾਲ ਸੇਵਾ ਮੁਕਤ ਕੀਤਾ ਗਿਆ ਉਹ ਤਰੀਕਾ ਸਹੀ ਸੀ ਜੀ?
ਸਭ ਤੋਂ ਪਹਿਲਾਂ ਤੇ ਵਰਤਮਾਨ ਮੇਰੀ ਕੌਮ ਦਾ ਜੋ ਹੈ, ਪੰਥ ਦਾ ਹੈ, ਉਹ ਸਾਡੇ ਤੁਹਾਡੇ ਸਾਰਿਆਂ ਦੀ ਜਿੱਥੇ ਵੀ ਸੰਸਾਰ ਵਿੱਚ ਵਸਦੇ ਹਾਂ ਨਿਰਾਸ਼ਾਜਨਕ ਹੈ।
ਜੀ, ਹੂੰ ਜੀ।
ਤੇ ਸਾਨੂੰ ਸਭ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਹੈ ਕਿ ਸਾਡੇ ਵਰਤਮਾਨ ਹਾਲਾਤ ਬਣੇ ਤੇ ਬਣੇ ਕਿਉਂ, ਉਹ ਕਿਹੜੇ ਕਿਹੜੇ ਕਾਰਨ ਨੇ ਤੇ ਕਿਹੜੇ ਕਿਹੜੇ ਵਿਅਕਤੀ ਇਹਦੇ ਲਈ ਜ਼ਿੰਮੇਵਾਰ ਨੇ, ਇਹਨਾਂ ਹਾਲਾਤਾਂ 'ਚ ਕੌਮ ਬਾਹਰ ਕਿਵੇਂ ਨਿਕਲ ਸਕਦੀ ਹੈ।
ਹੂੰ ਜੀ। ਹੂੰ
ਅਸੀਂ ਹੁਣ ਇੱਥੇ ਵਿਅਕਤੀਆਂ ਦੀ ਗੱਲ ਕਰਕੇ ਅਸੀਂ ਇਹਨੂੰ ਨਹੀਂ ਬੁੱਤਾ ਸਾਰ ਸਕਦੇ ਕਿ ਜਾਂ ਅਸੀਂ ਅਸਤੀਫਿਆਂ ਦੇਣ ਵਾਲਿਆਂ ਦੀ ਗੱਲ ਕਰ ਲਈਏ ਜਾਂ ਸੱਤਾ 'ਤੇ ਬੈਠੇ ਜਿਹੜੇ ਬੰਦੇ ਨੇ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਭਾਈ ਹਰਪ੍ਰੀਤ ਸਿੰਘ ਨਾਲ ਜੋ ਵਿਹਾਰ ਕੀਤਾ ਉਹਦੀ ਗੱਲ ਕਰ ਲਈਏ।
ਜੀ। ਹੂੰ।
ਮੇਰੇ ਮੇਰੇ ਸਾਹਮਣੇ ਇਹ ਗੱਲ ਇਸ ਮਸਲਾ ਇਹ ਹੈ ਕਿ ਵਰਤਮਾਨ ਸੰਕਟ ਵਿੱਚੋਂ ਪੰਥ ਦੇ ਜਿਹੜੇ ਸਾਡੀਆਂ ਸੰਸਥਾਵਾਂ ਨੇ ਇਹਨਾਂ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ।
ਹੂੰ। ਹੂੰ
ਸਾਡਾ ਸਿਧਾਂਤ ਹੈ, ਮਾਣ ਮਰਜ਼ਾਦਾ ਹੈ, ਅਕਾਲ ਤਖਤ ਦੀ ਜਿਹੜੀ ਪ੍ਰਭੂ ਸੱਤਾ ਦੀ ਆਪਾਂ ਗੱਲ ਕਰਦੇ ਹਾਂ, ਉਹਨੂੰ ਕਿਵੇਂ ਅਸੀਂ ਸੰਸਾਰ ਦੇ ਸਾਹਮਣੇ ਉੱਚਾ ਕਰਕੇ ਰੱਖ ਸਕਦੇ ਹਾਂ।
ਜੀ, ਜੀ ਜੀ।
ਹੁਣ ਇੱਥੇ ਜੋ ਕੁਝ ਭਾਈ ਹਰਪ੍ਰੀਤ ਸਿੰਘ ਨਾਲ ਹੋਇਆ ਇਹ ਕੋਈ ਪਹਿਲੀ ਵਾਰ ਇਸ ਤਰ੍ਹਾਂ ਤਖਤਾਂ ਦੇ ਬੈਠਿਆਂ ਨਾਲ ਨਹੀਂ ਹੋਇਆ, ਬੀਤੇ ਵਿੱਚ ਇਸ ਤਰ੍ਹਾਂ ਦਾ ਪਤਾ ਨਹੀਂ ਕਿੰਨੀ ਵਾਰ ਵਾਪਰ ਚੁੱਕਾ ਹੈ।
ਹੂੰ ਹੂੰ। ਹੂੰ।
ਤੇ ਦੁੱਖ ਇਸ ਗੱਲ ਦਾ ਹੈ ਕਿ ਜਿਨ੍ਹਾਂ ਨੇ ਇਹਨਾਂ ਵਿਵਾਦਾਂ ਨੂੰ ਅੱਜ ਤੋਂ ਪੰਜੀ ਸਾਲ ਪਹਿਲਾਂ ਰੋਕ ਲੈਣਾ ਸੀ, ਉਹ ਉਹ ਰੋਕਣ ਲਈ ਤਿਆਰ ਨਹੀਂ ਹੈ।
ਹੂੰ। ਹੂੰ।
ਜੇ ਤੁਹਾਡੇ ਧਿਆਨ ਵਿੱਚ ਹੋਏਗਾ, ਜਦੋਂ ਗਿਆਨੀ ਪੂਰਨ ਸਿੰਘ ਉਹਨਾਂ ਤੋਂ ਬਾਅਦ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਹੁਣਾਂ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸੇਵਾ ਦਿੱਤੀ ਗਈ, ਤਾਂ ਉਹਨਾਂ ਦਾ ਸਭ ਤੋਂ ਪਹਿਲਾ ਆਦੇਸ਼ ਸ਼੍ਰੋਮਣੀ ਕਮੇਟੀ ਨੂੰ ਇਹ ਸੀ ਕਿ ਤੁਸੀਂ ਬਾਕੀ ਤੇ ਕੀ ਕਰਨਾ, ਕੀ ਨਹੀਂ ਕਰਨਾ, ਸਭ ਤੋਂ ਪਹਿਲਾਂ ਤੇ ਇਹ ਹੈ ਕਿ ਇੱਕ ਇਹੋ ਜਿਹਾ ਹੱਲ ਕੱਢਿਆ ਜਾਏ ਕਿ ਜਥੇਦਾਰ ਨੇ ਨਿਯੁਕਤੀ ਕਰਨ ਦਾ ਤਰੀਕਾ ਕੀ ਹੋਏਗਾ, ਉਹਨਾਂ ਦਾ ਅਧਿਕਾਰ ਖੇਤਰ ਕੀ ਹੋਏਗਾ, ਉਹਨਾਂ ਨੂੰ ਸੇਵਾ ਤੋਂ ਮੁਕਤ ਕਰਨ ਦਾ ਢੰਗ ਤਰੀਕਾ ਕੀ ਹੋਏਗਾ।
ਜੀ, ਹੂੰ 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 ਜੀ।
ਇਹ ਜੁਗਤ ਜਿਹੜੀ ਪੰਥ ਦੇ ਅੱਗੇ ਪੇਸ਼ ਕੀਤੀ ਜਾਏ, ਕਿਉਂਕਿ ਇਹ ਗੱਲ ਤੇ ਬਿਲਕੁਲ ਸਪਸ਼ਟ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਤਮਾਨ ਸਮੇਂ ਅੱਜ ਤੋਂ ਪੱਚੀ ਤੀਹ ਸਾਲਾਂ ਤੋਂ ਇਹ ਪੰਥ ਦੀ ਜਮਾਤ ਨਹੀਂ ਹੈ, ਕਿਉਂਕਿ ਇਹ ਧੜੇ ਦੀ ਬਣ ਚੁੱਕੀ ਹੈ।
ਹੂੰ ਹੂੰ ਧੜੇ ਦੀ ਬਣ
ਕਿਉਂਕਿ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਉਹ ਨਹੀਂ ਰਿਹਾ ਜਿਹੜਾ ਪੰਥ ਨੂੰ ਚਾਹੀਦਾ ਹੈ।
ਹੂੰ ਤੁਹਾਡੀ ਗੱਲ ਰੁਕਦੀ ਹੈ। ਪਿੱਛੇ ਜੇ ਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆਪਣੇ ਬਾਪੂ ਜੀ ਸੀਗੇ, ਉਹਨਾਂ ਦਾ ਮੈਂ ਇੱਕ ਬਿਆਨ ਸੁਣਿਆ ਸੀ। ਉਹ ਕਹਿੰਦਾ ਵੀ ਸਾਡਾ ਕੋਈ ਲੈਣਾ ਦੇਣਾ ਨਹੀਂਗਾ, ਇਹ ਤਾਂ ਸਾਨੂੰ ਐਵੇਂ ਲੋਕ ਬਦਨਾਮ ਕਰਦੇ ਆ ਵੀ ਅਸੀਂ ਕੋਈ ਰਾਜਨੀਤੀ ਦਾ ਉਹਨਾਂ ਤੋਂ ਫਾਇਦਾ ਲੈ ਰਹੇ ਹਾਂ।
ਨਹੀਂ, ਗੱਲ ਇਹ ਨਹੀਂ ਕਿ ਉਹ ਕੀ ਕਰ ਰਹੇ ਨੇ, ਜਿਹਨੂੰ ਜਿਵੇਂ ਸੰਸਥਾਵਾਂ ਚਲਾਈਆਂ ਜਾ ਰਹੀਆਂ ਨੇ, ਉਹ ਕਿਸ ਤਰ੍ਹਾਂ ਚਲਾਈਆਂ ਜਾ ਰਹੀਆਂ ਨੇ ਉਹਨੂੰ ਸਾਡੀ ਪੰਥਕ ਜੁਗਤੀ ਚਲਾ ਰਹੀ ਹੈ ਕਿ ਵਿਅਕਤੀਗਤ ਸੋਚ ਚਲਾ ਰਹੀ ਹੈ।
ਹੂੰ ਜੀ, ਹੂੰ
ਜਿਹੜਾ ਬਾਦਲ ਧੜਾ ਹੈ, ਉਹ ਧੜੇ ਨੂੰ ਕੌਣ ਚਲਾ ਰਿਹਾ?
ਹੂੰ ਹੂੰ
ਉਹ ਅਕਾਲੀ ਦਲ ਦੀ ਜਿਹੜੀ ਸਾਡੀ ਪਰਿਭਾਸ਼ਾ ਹੈ ਉਹ ਨਹੀਂ ਚਲਾ ਰਹੀ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਸੰਵਿਧਾਨ ਨਹੀਂ ਚਲਾ ਰਿਹਾ, ਉਹਨੂੰ ਬਾਦਲ ਦਲ ਦੇ ਜਿਹੜੇ ਮਗਰ ਬੈਠੇ ਸਿਆਸੀ ਆਕਾ ਨੇ, ਉਹ ਆਪਣੀ ਮਨ ਮਰਜ਼ੀ ਨਾਲ ਚਲਾ ਰਹੇ ਨੇ।
ਹੂੰ ਹੂੰ ਹੂੰ
ਇਸ ਕਰਕੇ ਉਹ ਸਿਆਸਤਦਾਨ ਦਾ ਜਿਹੜਾ ਜਵਾਬ ਹੁੰਦਾ, ਉਹ ਮਚਲਿਆਂ ਵਾਲਾ ਜਵਾਬ ਹੁੰਦਾ।
ਹੂੰ
ਉਹ ਕਦੇ ਵੀ ਸਿੱਧੀ ਗੱਲ ਆਪਣੀ ਝੋਲੀ 'ਚ ਨਹੀਂ ਪਾਉਂਦੇ ਕਿ ਮੈਂ ਕੋਈ ਗੁਨਾਹ ਕਰ ਰਿਹਾ।
ਸਹੀ।
ਉਹਨਾਂ ਉਹਨਾਂ ਨੂੰ ਸਮਝੇ ਸਾਡੇ ਸਾਰੇ ਗੁਨਾਹ ਜਿਹੜੇ ਆ ਨਾ, ਉਹ ਸਾਡੇ ਮਾਫ ਹੁੰਦੇ ਨੇ।
ਹੂੰ ਹੂੰ
ਇਸ ਕਾਰਨ ਕਰਕੇ ਉਹਨਾਂ ਦਾ ਉੱਤਰ ਜਿਹੜਾ ਹੈ ਉਹ ਤੁਹਾਡੀ ਸਾਡੀ ਸਮਝ ਤੋਂ ਬਾਹਰ ਹੁੰਦਾ।
ਹੂੰ
ਇਸ ਕਰਕੇ ਹੁਣ ਸਾਨੂੰ ਉਹ ਤੇ ਸੰਸਾਰ ਵਿੱਚ ਨਹੀਂ ਰਹੇ।
ਹੂੰ
ਹੁਣ ਵੀ ਤੁਹਾਡੇ ਸਾਹਮਣੇ ਵਰਤਾਰਾ ਕੀ ਹੈ?
ਜੀ।
ਦੋ ਦਸੰਬਰ ਦਾ ਨਿਰਣਾ ਹੋਇਆ, ਆਦੇਸ਼ ਜਾਰੀ ਹੋਏ ਨੇ।
ਹੂੰ ਹੂੰ
ਹੁਣ ਕੀ ਹੈ ਕਿ ਆ ਜਿਹੜੇ ਨਵੇਂ, ਜੇ ਤੁਸੀਂ ਗੱਲ ਇੱਥੇ ਅਸਤੀਫਿਆਂ ਦੇ ਦੌਰ ਦੀ ਗੱਲ ਕਰ ਰਹੇ ਹੋ, ਤੇ ਜੇ ਦੋ ਦਸੰਬਰ ਵਾਲਾ ਜਿਹੜਾ ਫੈਸਲਾ ਸੀ, ਜਿਹਨੂੰ ਉੱਥੇ ਖਲੋ ਕੇ ਸਾਹਮਣੇ ਕਿਹਾ ਸੀ ਅਸੀਂ ਨਿਮਾਣੇ ਸੇਵਕ ਹਾਂ, ਹਰ ਗੁਨਾਹ ਆਪਣੀ ਝੋਲੀ 'ਚ ਪਾਉਂਦੇ ਹਾਂ, ਖਿੜੇ ਮੱਥੇ ਮੰਨਦੇ ਹਾਂ, ਤੇ ਜੇ ਉਹ ਆਦੇਸ਼ ਤੇ ਸਾਰੇ ਦੇ ਸਾਰੇ ਆਦੇਸ਼ਾਂ ਨੂੰ ਖਿੜੇ ਮੱਥੇ ਮੰਨਿਆ ਹੁੰਦਾ, ਕੀ ਇਹ ਵਿਵਾਦ ਖੜੇ ਹੁੰਦੇ?
ਜੀ, ਹੂੰ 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 ਬਾਅਦ ਚ ਉਹਨਾਂ ਦਾ ਇਹ ਵੀ ਬਿਆਨ ਆਇਆ ਜੀ, ਉਹ ਕਹਿੰਦੇ ਜੀ ਕਿ ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ ਸਾਰਾ ਕੁਝ ਆਪਣੀ ਝੋਲੀ ਪਵਾ ਲਿਆ, ਮਤਲਬ ਮੈਂ ਗੁਨਾਹਗਾਰ ਨਹੀਂ ਸਾਂ।
ਕਿ ਮੈਂ ਮੈਂ ਤਾਂ ਉਹੀ ਗੱਲ ਕੀਤੀ ਹੈ ਕਿ ਇਹਦਾ ਮਤਲਬ ਹੈ ਉਹ ਕਪਟੀ ਲੋਕ ਨੇ, ਧੋਖੇਬਾਜ਼ ਨੇ, ਉਹਨਾਂ ਨੇ ਬਚਾਇਆ ਨਹੀਂ, ਸਾਡੇ ਸੰਸਥਾ ਨੂੰ ਧੋਖਾ ਦਿੱਤਾ, ਅਕਾਲ ਤਖਤ ਨਾਲ ਉਹਨਾਂ ਨੇ ਛਲ ਕੀਤਾ।
ਕਹਿਣ ਦਾ ਭਾਵ ਤਾਂ ਇਹੀ ਹੈ ਨਾ ਜੀ। ਹੂੰ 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 ਹੂੰ
ਉਹਨਾਂ ਦੇ ਜੇ ਸ਼ਬਦਾਂ ਨੂੰ ਅਸੀਂ ਲੈਂਦੇ ਹਾਂ, ਉਹਦਾ ਮਤਲਬ ਇਹ ਕਿ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਜਿੱਥੇ ਆ ਕੇ ਸੱਚ ਬੋਲਿਆ ਜਾਂਦਾ ਹੈ, ਸੱਚ ਕਬੂਲਿਆ ਜਾਂਦਾ ਹੈ, ਉੱਥੇ ਸਾਹਮਣੇ ਖਲੋ ਕੇ ਇਹਨਾਂ ਨੇ ਗੁਨਾਹ ਕਬੂਲੇ ਨੇ, ਤੇ ਇਹਨਾਂ ਮਤਲਬ ਜੀ ਕਪਟੀ ਬੰਦਾ ਸੀ।
ਹੂੰ ਹੂੰ ਜੀ। ਹੂੰ।
ਤੇ ਇਹਨਾਂ ਪੰਥ ਨਾਲ, ਪੰਥ ਦੇ ਸੰਸਥਾ ਨਾਲ, ਪੰਥ ਦੀ ਸਾਡੇ ਨਿਯਮਾਵਲੀ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ।
ਹੂੰ। ਹੂੰ।
ਇਹੋ ਜਿਹੇ ਬੰਦਿਆਂ ਨੂੰ ਕਦਾਚਿਤ ਵੀ ਸਿੱਖ ਪੰਥ ਦੀ ਕਿਸੇ ਵੀ ਜਥੇਬੰਦੀ ਦਾ ਨੁਮਾਇੰਦਾ ਬਣਨ ਦਾ, ਆਗੂ ਹੋਣ ਦਾ ਕੋਈ ਹੱਕ ਹਕਾਰ ਬਾਕੀ ਨਹੀਂ ਰਹਿ ਜਾਂਦਾ।
ਪਰ ਉਹਨਾਂ ਦੇ ਬਿਆਨ ਤਾਂ ਇਹੀ ਆ ਰਹੇ ਨੇ ਜੀ, ਅਸੀਂ ਤਾਂ ਸਮਰਪਿਤ ਹਾਂ ਜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜੋ ਉੱਧਰੋਂ ਹੁਕਮ ਆਉਂਦਾ ਅਸੀਂ ਉਹਨਾਂ ਨੂੰ ਸਿਰ ਮੱਥੇ ਲੈਂਦੇ ਹਾਂ। ਦੂਜੀਆਂ ਪਾਰਟੀਆਂ ਸਗੋਂ ਲੈਂਦੀਆਂ ਨਹੀਂ, ਉਹਨਾਂ ਨੇ ਇਹ ਵੀ ਕਹਿਣਾ ਨਾਲ।
ਗੱਲ ਇਹ ਨਹੀਂ, ਕੀ ਲੈਂਦੇ ਆ ਜੀ?
ਹੂੰ।
ਕਿਹੜਾ ਆਦੇਸ਼ ਮੰਨੇ ਜੀ ਉਹਨਾਂ ਨੇ?
ਹੂੰ ਜੀ।
ਕਿਹੜਾ ਆਦੇਸ਼ ਮੰਨਿਆ? ਕਿੱਥੇ ਲੈਂਦੇ ਨੇ?
ਹੂੰ ਹੂੰ।
ਉਹਨਾਂ ਨੇ ਤੇ ਕੋਈ ਵੀ ਨਹੀਂ ਮੰਨਿਆ। ਉਹਨਾਂ ਨੇ ਤੇ ਜਥੇਦਾਰ, ਪਹਿਲੇ ਜਥੇਦਾਰ ਜਲੀਲ ਕਰਕੇ ਰੱਖ ਦਿੱਤੇ ਸਨ।
ਹੂੰ।
ਉਹ ਕਿ ਉਹ ਝੂਠ ਬੋਲਦੇ ਨੇ। ਸਿਆਸਤਦਾਨ ਝੂਠ, ਸਿਆਸਤ ਹੈ, ਕੋਰਾ ਝੂਠ ਹੈ।
ਹੂੰ।
ਸਿਆਸਤ ਦਾ ਮਤਲਬ ਕੋਰਾ ਝੂਠ ਹੈ।
ਹੂੰ।
ਉਹ ਝੂਠ ਦੇ ਗੱਲ ਕਰਕੇ ਤੁਹਾਨੂੰ ਸਾਨੂੰ ਉਲਝਾਉਣਾ ਚਾਹੁੰਦੇ ਨੇ।
ਹੂੰ।
ਇਸ ਕਰਕੇ ਵਰਤਮਾਨ ਸਮੇਂ ਤੇ ਅਸੀਂ ਮੰਨਦੇ ਹਾਂ ਕਿ ਜੋ ਨਿਰਣਾ ਦੋ ਦਸੰਬਰ ਦਾ ਹੋਇਆ ਸੀ, ਉਹਨਾਂ ਨੇ ਕਪਟੀ ਬਿਰਤੀ ਨਾਲ ਉੱਥੇ ਆਏ ਨੇ।
ਹੂੰ। ਹੂੰ। ਜੀ।
ਉਹ ਇਹ ਸੋਚ ਕੇ ਆਏ ਸਨ ਕਿ ਜਿਹੜਾ ਇੱਕ ਹਿੱਸਾ ਹੈ ਧਾਰਮਿਕ ਪਾਸੇ ਦਾ ਜਿਹੜਾ ਹੋਏਗਾ ਉਹ ਮੰਨ ਲਵਾਂਗੇ, ਜਿਹੜਾ ਦੂਜਾ ਹਿੱਸਾ ਹੈਗਾ ਉਹਦੇ ਨਾਲ ਉਹਨੂੰ ਅਸੀਂ ਆਪਣੇ ਨੇੜੇ ਵੀ ਨਹੀਂ ਲੱਗਣ ਦਿਆਂਗੇ।
ਹੂੰ। ਹੂੰ। ਹੂੰ।
ਤੇ ਉਹਨਾਂ ਨੇ ਉਹੀਓ ਕੀਤਾ ਜੋ ਉਹਨਾਂ ਨੇ ਸੋਚਿਆ ਹੋਇਆ ਸੀ।
ਹੂੰ। ਜੀ।
ਇਹੋ ਲੋਕ ਨੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ।
ਹੂੰ। ਹੂੰ। ਬਿਲਕੁਲ।
ਇਹ ਇਹਨਾਂ ਦੇ ਮਨ ਵਿੱਚ ਹੋਰ ਹੈ, ਮੁਖ ਵਿੱਚ ਹੋਰ ਹੈ।
ਹੂੰ।
ਇਹ ਕੱਚੇ ਬੰਦੇ ਨੇ, ਇਹਨਾਂ ਨੂੰ ਨਾ ਪੰਥ ਵਿੱਚ ਢੋਈ ਹੈ, ਨਾ ਪੰਥ ਤੋਂ ਬਾਹਰ ਢੋਈ ਮਿਲੀ।
ਹੂੰ। ਹੂੰ।
ਕੀ ਕਰਨਗੇ?
ਹੂੰ।
ਆਹ ਝੂਠ ਬੋਲ ਕੇ ਧੜਾ ਬਚਾ ਜਾਣਗੇ ਨਾ, ਤੇ ਮਿਲੇਗਾ ਕੀ?
ਹੂੰ। ਹੂੰ।
ਕੁਝ ਵੀ ਪੱਲੇ ਨਹੀਂ ਪੈਣਾ। ਇਹ ਗੱਲ ਦਾ ਚੇਤੇ ਰੱਖਣਾ।
ਹੂੰ।
ਇਹ ਪੰਥ ਜਾਂ ਪੰਥ ਦੀਆਂ ਸੰਸਥਾਵਾਂ ਜਾਂ ਸਿੱਖ ਸੰਗਤ ਉਹਨਾਂ ਤੋਂ ਬਿਲਕੁਲ ਪਾਸੇ ਹੋ ਚੁੱਕੀ ਹੈ।
ਹੂੰ। ਹੂੰ।
ਉਹ ਜੋ ਮਰਜ਼ੀ ਕਰਦੇ ਰਹਿਣ, ਉਹਨਾਂ ਨੂੰ ਦੁਬਾਰਾ ਪਹਿਲੇ ਵਾਲੀ ਸਤਾ, ਪਹਿਲੇ ਵਾਲਾ ਮਾਨ ਸਨਮਾਨ ਜਿਹੜਾ ਉਹ ਨਹੀਂ ਮਿਲ ਸਕਦਾ।
ਹੂੰ। ਹੂੰ। ਇੱਕ ਸਵਾਲ ਲੈ ਲਈਏ, ਤੁਸੀਂ ਕਾਫੀ ਸੀਨੀਅਰ ਹੋ, ਕਾਫੀ ਲੰਮਾ ਸਮਾਂ ਸੇਵਾਵਾਂ ਨਿਭਾਈਆਂ ਤੁਸੀਂ। ਮੇਰਾ ਸਵਾਲ ਇਹ ਹੈ ਵੀ ਜਿਸ ਤਰ੍ਹਾਂ ਗਿਆਨੀ ਜੀ ਨੂੰ ਹਟਾਇਆ ਗਿਆ, ਇੱਕ ਤਾਂ ਇੱਕ ਤਰੀਕੇ ਨੂੰ ਸਮਝਣਾ ਚਾਹਾਂਗੇ ਵੀ ਇਹਨਾਂ ਨੂੰ ਹਟਾ ਕੌਣ ਸਕਦਾ, ਕਿਹੜੇ ਤਰੀਕੇ ਨਾਲ ਹਟਾਇਆ ਜਾਂਦਾ? ਕਿ ਇਸ ਤਰ੍ਹਾਂ ਜਿਹਨੂੰ ਮਰਜ਼ੀ ਆਪਾਂ ਕਹਿ ਦਈਏ ਵੀ ਲੈ ਭਈ ਸਵੇਰ ਤੋਂ ਤੇਰੀਆਂ ਸੇਵਾਵਾਂ ਖਤਮ ਹੈ, ਕੋਈ ਮੀਟਿੰਗ ਨਹੀਂ ਬੁਲਾਈ ਜਾਂਦੀ ਜਾਂ ਕੋਈ ਪੰਜਾਂ ਤਖਤਾਂ ਦੇ ਜਥੇਦਾਰਾਂ ਦੀ ਸਹਿਮਤੀ ਲਈ ਨਹੀਂ ਜਾਂਦੀ, ਸਹਿਮਤੀ ਲਈ ਨਹੀਂ ਜਾਂਦੀ, ਆਪਣੇ ਆਪ ਹੀ ਬੰਦਾ ਜਦੋਂ ਮਰਜ਼ੀ ਹਟਾ ਸਕਦਾ। ਇਹ ਇਹ ਪੂਰੀ ਪ੍ਰਕਿਰਿਆ ਨੂੰ ਸਮਝਾਂਗੇ।
ਗੱਲ ਇੱਕ ਪਹਿਲੀ ਗੱਲ ਕਿ ਪੁੱਤਰ ਅੱਜ ਤੱਕ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਮਰਜ਼ਾਦਾ ਹੀ ਨਹੀਂ ਬਣੀ ਸੀ।
ਹੂੰ।
ਮੈਂ ਪਹਿਲਾਂ ਗੱਲ ਕੀਤੀ ਹੈ ਕਿ ਅਕਾਲ ਤਖਤ ਨੇ ਕਿਹਾ ਮਰਜ਼ਾਦਾ ਬਣਾਓ, ਵਿਧੀ ਵਿਧਾਨ ਅਖਤਿਆਰ ਕਰੋ।
ਜੀ। ਹੂੰ। ਹੂੰ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੰਨੇ ਪ੍ਰਧਾਨ ਬਦਲ ਗਏ ਜੀ, ਕਿੰਨਾ ਕੁਝ ਹੋ ਗਿਆ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ, ਕਿ ਕਿਸੇ ਨਹੀਂ ਜੀ।
ਹੂੰ। ਹੂੰ। ਕਿਸੇ ਨੂੰ ਪੁੱਛਿਆ ਨਹੀਂ ਜਾਂਦਾ। ਹੂੰ।
ਅਕਾਲ ਤਖਤ ਦੇ ਆਦੇਸ਼ ਨੂੰ ਰੱਦੀ ਦੀ ਟੋਕਰੀ 'ਚ ਪਾ ਕੇ ਇਹ ਆਪਣੀ ਕੁਰਸੀਆਂ ਤੇ ਸੁੱਖ ਭੋਗਣ ਵਾਲੇ ਪਾਸੇ ਲੱਗ ਜਾਂਦੇ ਨੇ।
ਹੂੰ। ਹੂੰ।
ਇਸ ਕਰਕੇ ਅੱਜ ਤੱਕ ਉਹ ਵਿਧੀ, ਹੁਣ ਅਸੀਂ ਕੀ ਕਹਿੰਦੇ ਹਾਂ ਕਿ ਸਾਨੂੰ ਸਭ ਤੋਂ ਪਹਿਲੋਂ ਅਕਾਲ ਤਖਤ ਸਾਹਿਬ ਦੇ ਲਈ ਜਥੇਦਾਰ ਦੀ ਨਿਯੁਕਤੀ ਲਈ, ਦੂਜੇ ਜਥੇ ਨਿਯੁਕਤੀ ਲਈ ਪੰਥਕ ਤੌਰ ਤੇ ਵਿਧੀ ਵਿਧਾਨ ਤਿਆਰ ਕਰਨਾ ਸਭ ਤੋਂ ਪਹਿਲਾਂ ਜ਼ਰੂਰੀ ਹੈ।
ਹੂੰ। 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 ਜੀ ਜੀ ਜੀ।
ਸ਼੍ਰੋਮਣੀ ਕਮੇਟੀ ਕੋਲ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ ਜਥੇਦਾਰ ਲਾਉਣ ਦਾ ਤੇ ਜਥੇਦਾਰ ਨੂੰ ਹਟਾਉਣ ਦਾ।
ਹੂੰ। ਹੂੰ।
ਇਹ ਪੰਥ ਕੋਲ ਹੋਣਾ ਚਾਹੀਦਾ ਹੈ।
ਹੂੰ।
ਤਖਤ ਜਿਹੜਾ ਹੈ ਇਹ ਪੰਥ ਦਾ ਹੈ ਤੇ ਸਾਡੇ ਇੱਥੇ ਪੰਥਕ ਘੇਰੇ ਵਿੱਚੋਂ ਦਸ ਬੰਦੇ, ਪੰਦਰਾਂ ਬੰਦੇ, ਵੀਹ ਬੰਦੇ ਗੁਰਸਿੱਖ ਜਿਹੜੇ ਨੇ, ਉਹਨਾਂ ਦਾ ਇੱਕ ਜਥਾ ਬਣਨਾ ਚਾਹੀਦਾ ਹੈ।
ਹੂੰ। ਹੂੰ। ਹੂੰ।
ਉਹੀ ਉਹਨਾਂ ਕੋਲ ਹੀ ਜਿਨ੍ਹਾਂ ਨੂੰ ਜਥੇਦਾਰੀ ਦੇਣੀ ਹੈ, ਉਹਨਾਂ ਦੇ ਨਿਸ਼ਾਨਦੇਹੀ ਹੋ ਕੇ ਆਵੇ, ਦੋ ਨੇ, ਚਾਰ ਨੇ, ਛੇ ਨੇ, ਨਿਰੀਖਣ ਕੀਤਾ ਜਾਏ, ਉਹਨਾਂ ਦੇ ਜੀਵਨ ਘੋਖੇ ਜਾਣ, ਪੰਥ ਪ੍ਰਸਤੀ ਦੇਖੀ ਜਾਏ, ਉਹਨਾਂ ਨੂੰ ਮਾਨ ਮਰਜ਼ਾਦਾ ਦੇ ਪੱਖੋਂ ਟੋਲਿਆ ਜਾਏ ਕਿ ਬੰਦੇ ਕਿੱਥੇ ਤੱਕ ਨਿਭਣਗੇ, ਇਹਨਾਂ ਦੀ ਸੋਚ ਅੰਦਰ ਕੀ ਪਿਆ।
ਹੂੰ। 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 ਜੀ ਜੀ ਤੁਹਾਡੀ ਜਿਸ ਤਰ੍ਹਾਂ ਗੱਲ ਤੁਸੀਂ ਕਹਿ ਰਹੇ ਹੋ ਵੀ ਸਾਨੂੰ ਉਹ ਬੰਦੇ ਚੁਣਨੇ ਚਾਹੀਦੇ ਜਿਨ੍ਹਾਂ ਨੂੰ ਅਸੀਂ ਅਧਿਕਾਰ ਦਿੱਤਾ ਜਾਵੇ, ਤੁਹਾਨੂੰ ਲੱਗਦਾ ਵੀ ਹਰ ਇੱਕ ਬੰਦਾ ਜਿਹੜਾ ਅੱਜ ਤਾਂ ਹਰ ਕੋਈ ਕਹਿ ਰਿਹਾ ਕਿ ਮੈਂ ਪੰਥਕ ਹਾਂ, ਦੂਜਾ ਕਹਿੰਦਾ ਮੈਂ ਪੰਥਕ ਹਾਂ, ਨਹੀਂ ਜੀ ਉਹ ਪੰਥਕ ਨਹੀਂ ਅਸੀਂ ਪੰਥਕ ਹਾਂ, ਤੇ ਹੁਣ ਇਹ ਕਿਸ ਤਰ੍ਹਾਂ ਫੈਸਲਾ ਹੋਊਗਾ ਵੀ ਪੰਥਕ ਕੌਣ ਹੈ, ਕਿਹੜੇ ਬੰਦੇ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ? ਉਹ ਅਸਕਰ ਅਰਸ਼ਾਂ ਤੋਂ ਤੇ ਆਉਣੇ ਨਹੀਂ ਆਉਣੇ ਤੇ ਸਾਡੇ ਚੋਂ ਨਿਕਲ ਕੇ ਉਹ ਕਿਸ ਤਰ੍ਹਾਂ ਲੱਭਾਂਗੇ, ਕੌਣ ਲੱਭੂਗਾ ਉਹਨਾਂ ਨੂੰ?
ਦੇਖੋ, ਸਾਨੂੰ ਚਿੰਤਾ ਦੀ ਕੋਈ ਲੋੜ ਨਹੀਂ ਜੀ।
ਹੂੰ।
ਸਾਡੇ ਕੋਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਾਡੀ ਕਸੌਟੀ ਨੇ।
ਹੂੰ।
ਜਿਹੜਾ ਵਿਅਕਤੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੀ ਉੱਤੇ ਅਡਿੱਗ ਹੈ, ਉਹਨੂੰ ਬਾਣੀ ਦੇ ਸਿਧਾਂਤ ਨੂੰ ਸਮਝਦਾ ਹੈ, ਸ਼ਬਦ ਗੁਰੂ ਦੇ ਪ੍ਰਚਾਰ ਨੂੰ ਸਮਝਦਾ ਹੈ, ਉਹ ਕਿਸੇ ਸ਼ਕਤੀ ਸ਼ਖਸੀ ਪ੍ਰਭਾਵ ਥੱਲੇ ਨਹੀਂ, ਕਿਸੇ ਸੰਪਰਦਾਈ ਪ੍ਰਭਾਵ ਥੱਲੇ ਨਹੀਂ, ਕਿ ਡੇਰੇਦਾਰ ਦੇ ਪ੍ਰਭਾਵ ਥੱਲੇ ਨਹੀਂ, ਉਹ ਕੇਵਲ ਗੁਰੂ ਪੰਥ ਨੂੰ ਬਾਰੇ ਸੋਚਦਾ ਹੈ ਤੇ ਉਹਦੇ ਅੰਦਰੋਂ ਨਿਕਲਦਾ ਹੈ ਕਿ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ, ਉਸ ਬੰਦੇ ਨੂੰ ਅਸੀਂ ਪੰਥਕ ਕਵਾਂਗੇ।
ਹੂੰ। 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 ਹਾਂ, ਬਿਲਕੁਲ।
ਬਾਕੀ ਪੰਥ ਦੀ ਪਰਿਭਾਸ਼ਾ ਸਿੱਖ ਰਹਿਤ ਮਰਜ਼ਾਦਾ ਦੇ ਅੰਦਰ ਬਹੁਤ ਖੂਬਸੂਰਤ ਕਰਕੇ ਦਿੱਤੀ ਹੋਈ ਹੈ।
ਹੂੰ। ਹੂੰ।
ਸਾਨੂੰ ਸਿੱਖ ਰਹਿਤ ਮਰਜ਼ਾਦਾ ਜੋ ਪੰਥ ਨੇ ਤਿਆਰ ਕੀਤੀ ਹੈ ਉਹਨੂੰ ਪੜ੍ਹਨਾ ਚਾਹੀਦਾ ਹੈ, ਉਹ 'ਤੇ ਅਮਲ ਕਰਨਾ ਚਾਹੀਦਾ ਹੈ।
ਹੂੰ।
ਸਾਡਾ ਬਹੁਤ ਰਸਤਾ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦਾ ਹੈ, ਉਹਦੇ ਅਮਲ ਦੀ ਗੱਲ ਜਿਹੜੀ ਹੈ ਸਿੱਖ ਰਹਿਤ ਮਰਜ਼ਾਦਾ ਦੇ ਅਮਲ 'ਚੋਂ ਮਿਲੇਗੀ।
ਹੂੰ। ਜਿਸ ਤਰ੍ਹਾਂ ਹੁਣ ਵਿਵਾਦ ਛਿੜਿਆ ਸੀ ਕਾਫੀ, ਬਹੁਤ ਵੱਡਾ ਵਿਵਾਦ ਛਿੜ ਗਿਆ, ਤੇ ਜਿਸ ਤਰ੍ਹਾਂ ਹੂੰ।
ਉੱਤੇ ਖਲੋਣਾ ਚਾਹੀਦਾ ਸੀ। ਕਿਹਦਾ ਦਬਾਅ ਸੀ? ਉਹ ਦਬਾਅ ਜਿੱਦਾਂ ਮਰਜ਼ੀ ਹੁੰਦਾ, ਪਰ ਪੰਥ ਦੇ ਲਈ ਉਹਨਾਂ ਨੂੰ ਆਪਣੇ ਆਪ ਨੂੰ ਪਾਸੇ ਕਰਨਾ ਯੋਗ ਨਹੀਂ ਸੀ।
ਹੂੰ। ਹੂੰ।
ਉਹਨੂੰ ਵਿੱਚ ਰਹਿ ਕੇ ਸਗੋਂ ਇਹ ਹੱਲ ਦੇ ਲਈ ਅੱਗੇ ਆਉਣਾ ਚਾਹੀਦਾ ਸੀ।
ਹੂੰ।
ਜਿਹੜੀਆਂ ਤਾਕਤਾਂ ਉਹਨੂੰ ਦਬਾਅ ਦਿੰਦੀਆਂ ਸਨ, ਉਹ ਪੰਥ ਇਸ ਨੂੰ ਨੰਗੀਆਂ ਕਰਨਾ ਚਾਹੀਦਾ ਸੀ, ਅਸਤੀਫਾ ਦੇ ਕੇ ਪਾਸੇ ਨਹੀਂ ਸੀ ਹੋਣਾ ਚਾਹੀਦਾ।
ਹੂੰ। ਹੂੰ। ਤੁਸੀਂ ਇੱਕ ਜੇ ਸਲਾਹ ਦੇਣੀ ਹੋਵੇ ਉਹਨਾਂ ਨੂੰ ਤੇ ਕੀ ਸਲਾਹ ਦਿਓਗੇ?
ਨਹੀਂ, ਅਸੀਂ ਤੇ ਸਾਡੀ ਸਲਾਹ ਤਾਂ ਪਹਿਲਾਂ ਵੀ ਜਾ ਚੁੱਕੀ ਹੈ ਕਿ ਉਸ ਸੱਜਣ ਨੂੰ ਪਾਸੇ ਨਹੀਂ ਹੋਣਾ ਚਾਹੀਦਾ।
ਹੂੰ।
ਇਸ ਤੇ ਅੱਜ ਵੀ ਕਹਿੰਦੇ ਉਹਦਾ ਅਸਤੀਫਾ ਮਨਜ਼ੂਰ ਨਹੀਂ ਹੋਣਾ ਚਾਹੀਦਾ।
ਹਾਂ ਹਾਂ।
ਤੇ ਜੋ ਦੱਸਣ ਕਿ ਕਿਹੜੇ ਦਬਾਅ ਪਾ ਰਹੇ ਨੇ, ਕਿਸ ਤਰ੍ਹਾਂ ਦਾ ਦਬਾਅ ਜਿਹੜਾ ਤੁਸੀਂ ਝੱਲ ਨਹੀਂ ਸਕੇ।
ਹੂੰ। ਹੂੰ।
ਹਾਂਜੀ, ਤੁਸੀਂ ਤੁਹਾਡੇ ਕੋਲ ਨਹੀਂ, ਜਥੇਦਾਰ ਅਕਾਲ ਤਖਤ ਮੋਢੇ ਨੂੰ ਬੈਠਣ ਕੋਲ ਜਾ ਕੇ ਗੱਲ ਕਰਨ, ਜਥੇਦਾਰ ਜੀ ਦੇ ਨਾਲ ਖਲੋ ਕੇ ਉਹਨਾਂ ਦੀ ਮਜ਼ਬੂਤੀ ਵੀ ਕਰਨ ਕਿ ਅਸੀਂ ਦੋ ਦਸੰਬਰ ਦੇ ਫੈਸਲੇ ਨਾਲ ਜਥੇਦਾਰ ਜੀ ਖੜ੍ਹੇ ਹਾਂ, ਅਸੀਂ ਪੂਰੀ ਤਰ੍ਹਾਂ ਪਹਿਰੇਦਾਰੀ ਕਰਾਂਗੇ, ਕੋਈ ਬੰਦਾ ਇਹਨਾਂ ਫੈਸਲੇ ਤੋਂ ਆਸੇ ਪਾਸੇ ਜਾਏਗਾ ਸਾਡੇ ਵੱਲੋਂ ਕੋਈ ਜਿਹੜਾ ਵਾਹ ਵਾਸਤਾ ਨਹੀਂ ਹੋਏਗਾ।
ਹੂੰ। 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 ਜੀ।
ਮਰਦਾਂ ਵਾਂਗੂ ਸਾਹਮਣੇ ਆ ਜਾਣ ਨਾ, ਤੇ ਜਦੋਂ ਤੱਕ ਮਰਦ ਸਾਹਮਣੇ ਆਉਣਗੇ ਤੇ ਕੀ ਹੋਏਗਾ ਕਿ ਸਮਾਜ ਦੇ ਅੰਦਰ ਇੱਕ ਨਿਰ ਨਿਰਣਾਇਕ ਪੱਖ ਆ ਜਾਏਗਾ, ਲੋਕਾਂ ਨੂੰ ਇੱਕ ਆਸਰਾ ਮਿਲੇਗਾ, ਸੋਚਣ ਦੇ ਲਈ ਸਪਸ਼ਟੀਕਰਨ ਹੋਏਗਾ, ਸਾਡੇ ਕੌਮ ਦੇ ਅੰਦਰ ਜੋ ਨਿਰਾਸ਼ਾ ਚੱਲ ਰਹੀ ਹੈ ਉਹਦਾ ਖਾਤਮਾ ਹੋਣਾ ਸ਼ੁਰੂ ਹੋਏਗਾ।
ਜੀ। ਕੱਲ ਜੀ। ਹਾਂ। ਹੂੰ। ਕੱਲ੍ਹ ਨਾ ਇੱਕ ਵਿਦਵਾਨ ਦੇ ਵਿਚਾਰ ਸੁਣਿਆ ਸੀ, ਉਹਨਾਂ ਦਾ ਇਹ ਕਹਿਣਾ ਹੈ ਵੀ ਜਿਸ ਤਰ੍ਹਾਂ ਹੁਣ ਸੱਤ ਮੈਂਬਰੀ ਕਮੇਟੀ ਦੇ ਵਿੱਚ ਨਵੇਂ ਭਰਤੀ ਜਿਹੜੀ ਆ ਉਹਨੂੰ ਲੈ ਕੇ ਗੱਲਬਾਤ ਚੱਲ ਰਹੀ ਸੀ ਤੇ ਬਾਦਲ ਕੇ ਚਾਹੁੰਦੇ ਸੀਗੇ ਵੀ ਇਹ ਭਰਤੀ ਸਾਡੀ ਮਰਜ਼ੀ ਦੇ ਨਾਲ ਹੋਵੇ, ਪਰ ਧਾਮੀ ਸਾਹਿਬ ਇਹ ਗੱਲ ਕਬੂਲ ਨਹੀਂ ਕੀਤੀ ਤੇ ਇਸ ਕਰਕੇ ਉਹਨਾਂ ਅਸਤੀਫਾ ਦਿੱਤਾ। ਕੱਲ ਮੈਂ ਕਿਸੇ ਵਿਦਵਾਨ ਦੇ ਵਿਚਾਰ ਸੁਣੇ।
ਚਲੋ ਅਜੇ ਇਹ ਗੱਲ ਕੋਈ ਸਾਹਮਣੇ ਨਹੀਂ ਆਈ। ਉਹਨਾਂ ਦੇ ਜਿਹੜੇ ਸ਼ਬਦ ਸਾਹਮਣੇ ਆਏ ਆ, ਹਰਪ੍ਰੀਤ ਸਿੰਘ ਨੂੰ ਵੱਖ ਕਰਨ ਦਾ ਜਿਹੜਾ ਢੰਗ ਤਰੀਕਾ ਉਹਨਾਂ ਨੇ ਵਰਤਿਆ, ਭਾਈ ਰਘਬੀਰ ਸਿੰਘ ਜੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਉੱਤੇ ਨਾਰਾਜ਼ਗੀ ਪ੍ਰਗਟ ਕੀਤੀ ਹੈ ਤੇ ਉਹਨਾਂ ਨੇ ਕਿਹਾ ਮੈਨੂੰ ਬੜੀ ਪੀੜਾ ਹੋਈ ਹੈ ਕਿ ਇਹਨਾਂ ਤਖਤ ਦੇ ਜਥੇਦਾਰ ਨੂੰ ਗਲਤ ਤਰੀਕੇ ਦੇ ਨਾਲ ਜਿਹੜਾ ਹੈ ਉਹਨਾਂ ਸੇਵਾਵਾਂ ਨੂੰ ਖਤਮ ਕੀਤਾ ਹੈ, ਤੇ ਉਹ ਸਾਰਾ ਦੋਸ਼ ਸ਼੍ਰੋਮਣੀ ਕਮੇਟੀ ਤੇ ਆਉਂਦਾ।
ਹੂੰ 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 ਵਾਰ ਵਾਰ ਗਿਆਨ ਗਿਆਨ ਜੀ ਜੀ
ਉਹ ਨਹੀਂ ਨਹੀਂ ਉਹ ਦੋਸ਼ ਸ਼੍ਰੋਮਣੀ ਕਮੇਟੀ, ਕਿਉਂਕਿ ਸ਼੍ਰੋਮਣੀ ਕਮੇਟੀ ਦੀ ਕਾਰਜਕਾਰਨੀ ਨੇ ਕੀਤਾ।
ਹਾਂ ਬਿਲਕੁਲ।
ਪਹਿਲਾਂ ਉਹਨਾਂ ਨੇ ਪੜਤਾਲ ਕਰਨ ਤੋਂ ਰੋਕਿਆ ਸੀ ਕਿ ਉਹਨਾਂ ਦੇ ਬਾਰੇ ਪੜਤਾਲ ਕਰਨ ਦੀ ਕੋਈ ਲੋੜ ਨਹੀਂ ਹੈ। ਉਹਨੇ ਤਖਤ ਦਮਦਮਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਹਰ ਗੱਲ ਦਾ ਸਪਸ਼ਟ ਜਵਾਬ ਦੇ ਦਿੱਤਾ ਹੈ।
ਹੂੰ ਹੂੰ
ਉਹਦੇ ਇਸ ਵਾਸਤੇ ਕੋਈ ਪੜਤਾਲ ਦੀ ਲੋੜ ਨਹੀਂ ਹੈ।
ਹੂੰ
ਇਸ ਕਰਕੇ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ। ਅਕਾਲ ਤਖਤ ਤੇ ਕੋਈ ਮਸਲਾ ਆਏਗਾ, ਅਸੀਂ ਉਹਦੇ ਬਾਰੇ ਵਿਚਾਰ ਕਰਾਂਗੇ।
ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਜੀ ਵਾਰ-ਵਾਰ ਇਹ ਗੱਲ ਕਹਿ ਰਹੇ ਸੀ ਮੀਡੀਆ ਦੇ ਵਿੱਚ ਵੀ ਕਿ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਆ, ਮੇਰੇ ਧੀਆਂ ਨੂੰ ਮਾੜਾ ਚੰਗਾ ਬੋਲਿਆ ਜਾ ਰਿਹਾ, ਮੇਰੀ ਜਾਤੀ ਪ੍ਰਤੀ ਬੋਲਿਆ ਜਾ ਰਿਹਾ, ਕਿ ਇਦਾਂ ਦਾ ਕੁਝ ਹੋਇਆ ਹੋਊਗਾ ਜ਼ਰੂਰ ਉਹਨਾਂ ਦੇ ਨਾਲ?
ਨਹੀਂ ਹੋਇਆ ਜੀ। ਇਹ ਇਹ ਬੰਦੇ ਬਖਸ਼ਦੇ ਥੋੜ੍ਹੀ ਹੈ ਜੀ।
ਹੂੰ
ਜਿਹੜੇ ਇਹਨਾਂ ਨੇ ਆਪਣੇ ਲਾਹ ਕੇ ਖਾਧੀ ਹੁੰਦੀ ਹੈ, ਜਿਹੜਾ ਸਿਆਸਤਦਾਨ ਹੈ ਨਾ, ਉਹ ਉਹਨੇ ਲਾਹ ਕੇ ਖਾਧੀ ਹੁੰਦੀ, ਉਹਨੂੰ ਆਪਣੀ ਲੱਥੀ ਚੜੀ ਨਹੀਂ ਹੁੰਦੀ।
ਹੂੰ ਹੂੰ
ਉਦੋਂ ਉਹਨੇ ਆਪਣੀ ਪੱਗ ਕਾਸ਼ੀ 'ਚ ਮਾਰੀ ਹੁੰਦੀ, ਦੂਜੇ ਲਾਹੁਣ ਵਾਸਤੇ ਉਹਦੇ ਹੱਥ 'ਤੇ ਛਾਪਾ ਹੀ ਹੁੰਦਾ।
ਹੂੰ
ਉਹਨ ਮੈਂ ਤੇ ਮੈਂ ਤੇ ਜੋ ਹੈਗਾ ਸੋ ਹੈਗਾ, ਮੈਂ ਦੂਜੇ ਦੀ ਇੱਜ਼ਤ ਕਿਉਂ ਰਹਿਣ ਦਿਆਂ?
ਹਾਂ
ਇਸ ਕਰਕੇ ਨਹੀਂ, ਸਾਡੀ ਬਾਣੀ ਇਹ ਕਹਿੰਦੀ ਹੈ ਕਿ ਸਾਨੂੰ ਬਤੌਰੇ ਸਿੱਖ ਇੱਕ ਦੂਜੇ ਦਾ ਅਦਬ ਕਰਨਾ ਚਾਹੀਦਾ ਹੈ।
ਹੂੰ
ਭੁੱਲਾਂ ਹਰ ਬੰਦੇ ਕੋਲ ਹੋਣਗੀਆਂ, ਹੁੰਦੀ ਹੋਈਆਂ ਵੀ ਹੋਣਗੀਆਂ।
ਹੂੰ ਹੂੰ
ਸਾਨੂੰ ਉਹਨਾਂ ਦੇ ਲਈ ਉਹਦੇ ਉਹਦੇ ਤੇ ਬਸ ਹੱਲ ਸਾਡੇ ਕੋਲ ਬਥੇਰੇ ਪਏ ਹੋਏ ਨੇ। ਮਿਸਾਲ ਦੇ ਤੌਰ ਤੇ ਸਰਦਾਰ ਹਰਜਿੰਦਰ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਇੱਕ ਮੀਡੀਆ 'ਤੇ ਗੱਲ ਕਰਦਿਆਂ ਕਰਦਿਆਂ ਉਹਨਾਂ ਦੇ ਕੋਲ ਬੀਬੀ ਜਗੀਰ ਕੌਰ ਬਾਰੇ ਅਪਸ਼ਬਦ ਨਿਕਲੇ ਸਨ।
ਹੂੰ ਜੀ ਜੀ।
ਉਹਨਾਂ ਨੇ ਆਪਣੀ ਮਾਫੀ ਮੰਗ ਲਈ ਤੇ ਪੰਥ ਨੇ ਮਾਫ ਕਰ ਦਿੱਤਾ ਕਿ ਨਹੀਂ ਕਰ ਦਿੱਤਾ?
ਮੰਗੀ ਜੀ। ਹੂੰ ਹੂੰ ਹੂੰ
ਇਹੀ ਕੁਝ ਹੁੰਦਾ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ।
ਹੂੰ
ਇਸ ਕਰਕੇ ਅਸੀਂ ਜਦੋਂ ਮੈਂ ਮੈਂ ਆਪਣੇ ਨਿਰਣੇ ਅਗਲੇ ਫਾਈਲ ਆਉਣ ਤੱਕ ਲੈ ਕੇ ਜਾਵਾਂਗਾ ਤੇ ਉਹ ਸੌ ਪਰਸੈਂਟ ਹੀ ਗਲਤ ਹੁੰਦਾ।
ਜੀ। ਹੂੰ
ਇਹ ਵਿਵਾਦਾਂ ਨੂੰ ਖਤਮ ਕਰਨਾ ਚਾਹੀਦਾ, ਇਹਨੂੰ ਜਿੰਦੇ ਨਹੀਂ ਰੱਖਣਾ ਚਾਹੀਦਾ।
ਹੂੰ
ਅੱਜ ਸਾਨੂੰ ਇਹ ਫੈਸਲਾ ਕਰ, ਸਾਡੇ ਪਰ ਦੁਸ਼ਮਣ ਕੀ ਸੋਚ ਰਹੇ, ਸਾਡੇ ਵਿਰੋਧੀ ਕੀ ਸੋਚਦੇ ਪਏ ਨੇ।
ਹੂੰ ਹੂੰ
ਅਸੀਂ ਕੌਮ ਨੂੰ ਜਥੇਬੰਦਕ ਸ਼ਕਤੀ ਨੂੰ ਮਜ਼ਬੂਤ ਕਰਕੇ ਜਿਹੜੀਆਂ ਸਾਡੇ ਤੇ ਬਾਹਰੀ ਹਮਲਾ ਹਮਲੇ ਹੋ ਰਹੇ, ਸਿਧਾਂਤ ਤੇ ਹੋ ਰਹੇ ਨੇ, ਸਾਡੀਆਂ ਸੰਸਥਾਵਾਂ ਤੇ ਹੋ ਰਹੇ ਨੇ, ਅਸੀਂ ਆਪਣੀ ਸੰਸਥਾਵਾਂ ਕਿਵੇਂ ਬਚਾਉਣੀਆਂ ਨੇ?
ਹੂੰ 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 ਹੂੰ
ਅੱਜ ਕਿੱਥੇ ਉਲਝੇ ਪਏ ਹਾਂ ਅਸੀਂ? ਬੇਲੋੜੇ ਕਾਰਨਾਂ ਤੇ ਅੱਜ ਤਾਕਤ ਲਾ ਰਹੇ ਹਾਂ, ਤੇ ਉਹਨੇ ਤਾਕਤ ਨਹੀਂ ਲਾਉਣੀ ਚਾਹੀਦੀ। ਆ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਬਾਣੀ ਹਰ ਸਮੱਸਿਆ ਦਾ ਹੱਲ ਦੱਸਦੀ ਹੈ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਸੈ।
ਹੂੰ ਹੂੰ
ਇਸ ਤੋਂ ਬਿਹਤਰ ਹੱਲ ਕੋਈ ਨਹੀਂ ਹੈਗਾ।
ਹੂੰ
ਬਿਨਾਂ ਬੈਠੇ ਤੋਂ ਹੱਲ ਨਹੀਂ ਨਿਕਲਣਾ, ਮੀਡੀਆ ਵਿੱਚ ਬੋਲਿਆ ਹੱਲ ਨਹੀਂ ਨਿਕਲਣਾ।
ਹੂੰ ਹੂੰ
ਸਾਨੂੰ ਬਹਿਣਾ ਪੈਣਾ, ਬਹਿ ਕੇ ਹੱਲ ਨਿਕਲ ਸਕਦੇ ਨੇ। ਵੱਡੀਆਂ ਤੋਂ ਵੱਡੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਗੱਲਬਾਤ ਨਾਲ ਹੱਲ ਹੁੰਦੀਆਂ ਨੇ।
ਹੂੰ
ਸਾਡੇ ਹੋਇਆ ਕੀ, ਵਿਚਾਰ ਅੰਤਰ ਹੈ ਨਾ, ਤੇ ਵਿਚਾਰ ਅੰਤਰ ਦੂਰ ਹੋ ਜਾਣਗੇ।
ਜੀ ਜੀ।
ਹਾਂਜੀ, ਮੰਨ ਲਓ ਤੁਸੀਂ ਅਕਾਲ ਤਖਤ ਤੇ ਆਏ ਹੋ, ਤੁਸੀਂ ਗੁਨਾਹ ਮੰਨ ਲਏ ਆਪਣੇ, ਕਿਹਾ ਮੈਂ ਸਾਡੇ ਕੋਲ ਹੋ ਗਿਆ ਜੀ, ਮੈਂ ਝੋਲੀ 'ਚ ਪਵਾਉਣਾ ਜੀ।
ਹੂੰ ਹੂੰ ਹੂੰ
ਕੀ ਕਿਹਾ ਉਹਨਾਂ ਨੇ? ਉਹਨਾਂ ਨੇ ਇਹ ਕਿਹਾ ਕਿ ਜਿਨ ਜਿਨ ਜਿਹੜੇ ਆਗੂ ਅੱਜ ਅਗਵਾਈ ਕਰਦੇ ਨੇ, ਇਹ ਹੁਣ ਅਗਵਾਈ ਕਰਨ ਦੇ ਯੋਗ ਨਹੀਂ ਰਹੇ।
ਜੀ। ਹੂੰ।
ਅਕਾਲ ਤਖਤ ਦਾ ਬੜਾ ਸਪਸ਼ਟ ਨਿਰਣਾ ਹੈ ਜਿਹੜਾ ਇਹਨਾਂ ਦੇ ਹਜਮ ਨਹੀਂ ਹੋ ਰਿਹਾ।
ਹੂੰ। ਹੂੰ।
ਉਹ 'ਚ ਲਿਖਿਆ ਹੋਇਆ ਇਹ ਆਗੂ ਹੁਣ ਜਥੇਬੰਦੀ ਦੀ ਅਗਵਾਈ ਕਰਨ ਦੇ ਯੋਗ ਨਹੀਂ ਰਹੇ, ਇਸ ਕਰਕੇ ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ।
ਹੂੰ। ਹੂੰ।
ਉਹ ਸ਼੍ਰੋਮਣੀ ਅਕਾਲੀ ਦਲ ਦੀ ਨਵੇਂ ਸਿਰੇ ਤੋਂ ਭਰਤੀ ਕਰੇਗੀ ਤੇ ਕਿਰਿਆ ਪੂਰੀ ਕਰਕੇ ਨਵੇਂ ਸਿਰੇ ਤੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਲਾਮਬੰਦ ਕੀਤਾ ਜਾਏਗਾ।
ਜੀ। ਹੂੰ।
ਉਹ 'ਚ ਬਾਦਲ ਧੜਾ ਨਹੀਂ ਸੀ ਬਣਨਾ, ਉਹ ਸ਼੍ਰੋਮਣੀ ਅਕਾਲੀ ਦਲ ਬਣਨਾ ਸੀ, ਪਰ ਇਹ ਧੜਾ ਖਤਮ ਨਹੀਂ ਕਰਨਾ ਚਾਹੁੰਦੇ।
ਹੂੰ। ਹਾਂ। ਮੇਰਾ ਸਵਾਲ ਵੀ ਉੱਥੇ ਅੜਿਆ ਸੀਗਾ।
ਇਹ ਇਸ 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 ਕਰਕੇ ਇਹਨਾਂ ਨੇ ਆਪਣਾ ਧੜੇ ਦੀ ਭਰਤੀ ਕਰ ਰਹੇ ਨੇ।
ਜੀ।
ਇਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰ ਹੀ ਨਹੀਂ ਸਕਦੇ ਕਿਉਂਕਿ ਆਪ ਹੀ ਅਕਾਲੀ ਨਹੀਂ ਹੈਗੇ।
ਜੀ।
ਇਹਨਾਂ ਨੇ ਤਖਤ ਨੂੰ ਪਿੱਠ ਦਿੱਤੀ, ਉਹਨਾਂ ਅਕਾਲੀ ਆਖਿਆ ਨਹੀਂ ਜਾ ਸਕਦਾ।
ਜੀ ਜੀ ਜੀ।
ਇਸ ਕਰਕੇ ਸਿਆਸੀ ਧੜੇ ਦੀ ਭਰਤੀ ਹੋ ਰਹੀ ਹੈ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ।
ਮੈਂ ਮੈਂ ਸਵਾਲ ਵਿੱਚ ਇਹੀ ਕੀਤਾ ਸੀਗਾ ਤੁਹਾਨੂੰ ਵੀ ਹੋ ਸਕਦਾ ਉਹ ਕਮੇਟੀ ਦੀ ਜਿਹੜੀ ਮੀਟਿੰਗ ਆ ਉਹਨੂੰ ਆਪਣੇ ਤਰੀਕੇ ਨਾਲ ਚਲਾਉਣ ਵਾਸਤੇ ਇਹ ਸਭ ਕੁਝ ਰਚਿਆ ਗਿਆ ਹੋਵੇ ਤੇ ਧਾਮੀ ਸਾਹਿਬ ਇਸ ਗੱਲੋਂ ਨਾਰਾਜ਼ ਹੋ ਕੇ ਅਸਤੀਫਾ ਦੇ ਗਏ।
ਨਹੀਂ ਜੀ, ਉਹ ਸ਼੍ਰੋ ਉਹ ਕਮੇਟੀ ਤੇ ਖਤਮ ਨਹੀਂ ਹੋਣੀ ਜੀ।
ਹਾਂ।
ਉਹ ਤੇ ਜਥੇਦਾਰ ਜੀ ਇਕੱਲੇ ਵੀ ਚਾਹਣ ਤਾਂ ਵੀ ਨਹੀਂ ਖਤਮ ਹੋ ਸਕਦੀ।
ਨਹੀਂ ਹੋ ਸਕਦੀ।
ਇਹ ਗੱਲ ਦਾ ਉਹ ਜਿਹੜਾ ਫੈਸਲਾ ਅਕਾਲ ਤਖਤ ਤੇ ਹੋਇਆ, ਪੰਜ ਸਿੰਘਾਂ ਦੇ ਵਿੱਚ ਹੋਇਆ, ਉਹ ਸੰਗਤੀ ਤੌਰ ਤੇ ਐਲਾਨਿਆ ਜਾ ਚੁੱਕਾ ਹੋਇਆ।
ਹਾਂ। ਹਾਂ। ਹਾਂ।
ਉਹ ਕਮੇਟੀ ਤੇ ਕਮੇਟੀ ਰਹਿਣੀ ਰਹਿਣੀ ਹੈ ਜੀ।
ਹੂੰ।
ਬਲਕਿ ਅਸੀਂ ਤੇ ਕਹਿੰਦੇ ਹਾਂ ਕਿ ਭਾਈ ਰਘਬੀਰ ਸਿੰਘ ਉਹਨਾਂ ਜਿਹੜੀ ਪਹਿਲਾਂ ਇਹਨੂੰ ਛੋਟ ਦਿੱਤੀ ਸੀ ਨਾ, ਉਹ ਛੋਟ ਨਹੀਂ ਸੀ ਦੇਣੀ ਚਾਹੀਦੀ।
ਹੂੰ। ਜੀ।
ਜਦੋਂ ਤਿੰਨਾਂ ਦਿਨਾਂ ਦਾ ਮੌਕਾ ਦਿੱਤਾ ਸੀ ਤੇ ਤਿੰਨ ਦਿਨ ਹੀ ਅਸਤੀਫੇ ਪ੍ਰਵਾਨ ਕਰਨ ਦੇ ਰੱਖਣੇ ਚਾਹੀਦੇ ਸਨ।
ਹਾਂ।
ਕਮੇਟੀ ਨੇ ਸੱਤ ਦਿਨਾਂ ਦਾ ਕੰਮ ਨਹੀਂ ਸੀ ਕੀਤਾ, ਕਮੇਟੀ ਤਲਬ ਕਰ ਲੈਣੀ ਚਾਹੀਦੀ ਸੀ, ਤੁਸੀਂ ਕੰਮ ਕਿਉਂ ਨਹੀਂ ਸ਼ੁਰੂ ਕੀਤਾ?
ਜੀ। ਵਾਹ।
ਜੇ ਉਹ ਨਹੀਂ ਪੁੱਛਿਆ ਗਿਆ ਤੇ ਅੱਜ ਤੱਕ ਨੌ ਵਜੇ ਇੱਥੋਂ ਤੱਕ ਆ ਗਏ ਹੈ ਤੇ ਇਹ ਹਾਲਾਤ ਇਹ ਬਣ ਗਏ ਆ।
ਹੂੰ।
ਤੇ ਵਿੱਚ ਇਹ ਅਕਾਲ ਤਖਤ ਨੂੰ ਆਪਣਾ ਕੁੰਡਾ ਸਖਤ ਕਰ ਦੇਣਾ ਚਾਹੀਦਾ ਹੈ ਤੇ ਸੱਤ ਮੈਂਬਰੀ ਕਮੇਟੀ 'ਚ ਦੋ ਬੰਦੇ, ਪਹਿਲੀ ਗੱਲ ਇਹਨਾਂ ਦੀਆਂ ਸੇਵਾਵਾਂ ਜਾਰੀ ਰੱਖਣ, ਨਾਲ ਸੇਵਾ ਕਰੋ ਜੀ, ਬਾ ਹੁਕਮ ਜਿਹੜਾ ਹੈ ਸੇਵਾ ਲੈਣ ਇਹਨਾਂ ਕੋਲ, ਕਹੋ ਜੀ ਨਵੀਂ ਭਰਤੀ ਕਰਨੀ ਹੈ, ਜੋ ਕੁਝ ਹੋ ਰਿਹਾ ਉਹ ਧੜੇ ਦੀ ਭਰਤੀ ਹੈ, ਉਸ ਨਾਲ ਅਕਾਲ ਤਖਤ ਦਾ ਕੋਈ ਲੈਣ ਦੇਣ ਨਹੀਂ ਹੈ।
ਹੂੰ। ਹੂੰ। ਹੂੰ।
ਅਕਾਲ ਤਖਤ ਸ਼੍ਰੋਮਣੀ ਅਕਾਲੀ ਦਲ ਪੰਥ ਨੂੰ ਬਣਾ ਕੇ ਦੇਣਾ ਚਾਹੁੰਦਾ।
ਜੀ।
ਅਕਾਲ ਤਖਤ ਤੇ ਪਹਿਲਾਂ ਵੀ ਉੱਨੀ ਸੌ ਵੀਹ ਚ ਵੀ ਅਕਾਲੀ ਦਲ ਜਾਂ ਅਕਾਲ ਤਖਤ ਤੇ ਬਣਿਆ ਸੀ।
ਹੂੰ।
ਇਸ ਕਰਕੇ ਹੁਣ ਵੀ ਨਵਾਂ ਅਕਾਲੀ ਦਲ ਪੰਥ ਨੂੰ ਚਾਹੀਦਾ ਜਿਹੜਾ ਉਸੇ ਤਰਜਮਾਨੀ ਵਿੱਚ ਚੱਲੇ ਜੋ ਸਾਡਾ ਪਹਿਲਾ ਸੰਵਿਧਾਨ ਬਣਿਆ ਹੋਇਆ ਸੀ।
ਹੂੰ।
ਉਹ ਪੰਥ ਦੀ ਭਾਵਨਾਵਾਂ ਦੀ ਤਰਜਮਾਨੀ ਕਰੇ, ਉਹ ਧੜੇ ਜਾਂ ਵਿਅਕਤੀਆਂ ਦੀ ਤਰਜਮਾਨੀ ਵਾਲਾ ਅਕਾਲੀ ਦਲ ਸਾਨੂੰ ਨਹੀਂ ਚਾਹੀਦਾ, ਅਸੀਂ ਉਹਨੂੰ ਅਕਾਲੀ ਦਲ ਨਹੀਂ ਮੰਨਦੇ।
ਜੀ। ਕਿੱਥੋਂ ਆਉਣਗੇ ਅਕਾਲੀ ਦਲ, ਜਿਹੜਾ ਅਕਾਲੀ ਦਲ ਦੀ ਤੁਸੀਂ ਆਸ ਲਾ ਕੇ ਬੈਠੇ ਹੋ, ਉਹ ਕਿੱਥੋਂ ਆਉਣੇ ਬੰਦੇ?
ਦੇਖੋ, ਇਹ ਗੱਲ ਪੁੱਤਰ ਮੇਰੇ ਚੇਤਾ ਰੱਖੋ, ਕਦੇ ਵੀ ਕਿਸੇ ਗੱਲ ਦਾ ਕਾਲ ਨਹੀਂ ਹੁੰਦਾ।
ਹੂੰ। ਹਾਂ।
ਅੱਜ ਵੀ ਮੇਰੇ ਪੰਥ ਦੇ ਵਿੱਚ ਦੇਸ਼ ਵਿਦੇਸ਼ ਦੇ ਅੰਦਰ ਇਹੋ ਜਿਹੇ ਹੀਰੇ ਮਨੁੱਖ ਬੈਠੇ ਨੇ ਜਿਹੜੀਆਂ ਸ਼ੁੱਧ ਆਤਮਾਵਾਂ ਨੇ, ਜਿਨ੍ਹਾਂ 'ਚ ਪੰਥ ਉਹਨਾਂ ਰਗ ਰਗ ਵਿੱਚ ਵਸਦਾ ਹੈ, ਗੁਰੂ ਗ੍ਰੰਥ ਪ੍ਰਤੀ ਸੱਚੇ ਪਾਤਸ਼ਾਹ ਪ੍ਰਤੀ ਉਹਨਾਂ ਦਾ ਸਮਰਪਣ ਜਿਹੜਾ ਚੌਵੀ ਘੰਟੇ ਦਾ ਹੈ।
ਜੀ। ਹੂੰ। ਹੂੰ। ਹੂੰ।
ਅੱਜ ਉਹਨਾਂ ਨੂੰ ਮੌਕਾ ਦੇਣ ਵਾਸਤੇ ਅਸੀਂ ਤਿਆਰ ਹੋਈਏ ਸਹੀ, ਘਾਟਾ ਕਿਸੇ ਗੱਲ ਦਾ ਨਹੀਂ ਹੈ। ਇਹ ਇੱਥੇ ਮਤ ਸੋਚੋ ਕਿ ਕਿਸੇ ਗੱਲ ਦਾ ਕਾਲ ਹੁੰਦਾ ਹੈ, ਕਿ ਕਾਲ ਕਿਸੇ ਗੱਲ ਦਾ ਨਹੀਂ ਪੈਂਦਾ।
ਹੂੰ। ਹੂੰ।
ਹੂੰ।
ਅੱਜ ਮੇਰੀ ਪੰਥ ਦੇ ਅੰਦਰ ਕੋਈ ਕਮੀ ਨਹੀਂ ਹੈ। ਸਿਰਫ ਸਾਡੇ ਅੰਦਰ ਜਾਪਦਾ ਕਿ ਇਹ ਦੋ ਬੰਦੇ ਹੀ ਰਹਿ ਗਏ, ਇਹੀ ਅਗਵਾਈ ਕਰ ਸਕਦੇ ਹੈ।
ਬਿਲਕੁਲ।
ਅਸੀਂ ਬੰਦਿਆਂ ਤੱਕ ਸੋਚ ਲੈ ਗਏ ਹਾਂ, ਪਰ ਪੰਥ ਬੰਦਿਆਂ ਤੱਕ ਨਹੀਂ ਚੱਲਦਾ, ਨਾ ਪੰਥ ਬੰਦਿਆਂ ਦਾ ਹੈ, ਇਹ ਗੁਰੂ ਦਾ ਪੰਥ ਹੈ।
ਹੂੰ। ਹੂੰ।
ਇਹਨੇ ਗੁਰੂ ਦੀ ਸੋਚ ਨਾਲ, ਸ਼ਬਦ ਬਾਣੀ ਗੁਰਬਾਣੀ ਦੇ ਸਿਧਾਂਤ ਨਾਲ ਚੱਲਣਾ ਤੇ ਅੱਜ ਚੱਲੇਗਾ ਔਰ ਅੱਗੇ ਅਗਵਾਈ ਕਰੇਗਾ।
ਜੀ।
ਇਹ ਪੰਥ ਨੇ ਤੇ ਸੰਸਾਰ ਦੇ ਅੰਦਰ ਇਹ ਸਿੱਖੀ ਦੇ ਝੰਡੇ ਬੁਲੰਦ ਕੀਤੇ ਨੇ ਤੇ ਹੋਰ ਅੱਗੇ ਕਰਨੇ ਨੇ।
ਅਖੀਰ ਵਿੱਚ ਕੌਮ ਦੇ ਨਾਂ ਕੋਈ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਅਸੀਂ ਤੇ ਸੰਗ ਪੂਰੇ ਪੰਥ ਨੂੰ, ਸੰਸਾਰ ਵਿੱਚ ਵਸਦੇ ਗੁਰਸਿੱਖਾਂ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਪਿਆਰ ਵਾਲਿਓ, ਵਿਵਾਦਾਂ ਦੇ ਇਸ ਚਿੱਕੜ ਨੂੰ ਉਛਾਲਣਾ ਘਟਾਈਏ, ਇਹ ਵਿਵਾਦ ਖਤਮ ਕਰਨ ਵਾਲੇ ਪਾਸੇ ਅੱਗੇ ਆਈਏ।
ਹੂੰ।
ਪੰਥ ਦੀ ਇਕਸੁਰਤਾ, ਇਕਸਾਰਤਾ ਲਈ ਅੱਜ ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ, ਤਾਂ ਕਿ ਅਸੀਂ ਉਸੇ ਥਾਂ ਤੇ ਆਈਏ ਜਿਸ ਤਰ੍ਹਾਂ ਬਜ਼ੁਰਗ ਕਹਿੰਦੇ ਨੇ, ਪੰਥ ਕੀ ਰਹੇਗੀ ਤੋ ਗ੍ਰੰਥ ਕੀ ਰਹੇਗੀ ਨਾਥ, ਤੇਰਾ ਪੰਥ ਨਾ ਰਹਾ ਤੇ ਗ੍ਰੰਥ ਕੌਣ ਮਾਨੇਗਾ।
ਹੂੰ। ਜੀ।
ਦੁਸ਼ਮਣ ਦਾ ਵਾਰ ਜਿੱਥੇ ਪੰਥ ਤੇ ਹੈ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੈ। ਦੋਵਾਂ ਥਾਵਾਂ ਤੇ ਬਰਾਬਰ ਵਾਰ ਹੋ ਰਹੇ ਨੇ, ਅੰਦਰੋਂ ਵੀ ਹੋ ਰਹੇ ਨੇ ਤੇ ਬਾਹਰੋਂ ਵੀ ਹੋ ਰਹੇ ਨੇ।
ਹੂੰ। ਹੂੰ।
ਇਹਨਾਂ ਵਾਰਾਂ ਤੋਂ ਬਚਣ ਦੇ ਲਈ ਅੱਜ ਪੰਥ ਦੇ ਅੰਦਰ ਆਪਸੀ ਨੇੜਤਾ, ਆਪਸੀ ਪਿਆਰ, ਆਪਸੀ ਵਿਸ਼ਵਾਸ, ਆਪਸੀ ਇਤਫਾਕ ਜਿਹੜਾ ਸਾਡਾ ਕਾਇਮ ਹੋਣਾ ਬੜਾ ਜ਼ਰੂਰੀ ਹੈ।
ਹੂੰ। ਅੱਜ ਦੀ ਅਪਡੇਟ ਵੀ ਆਈ ਵੀ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਧਾਮੀ ਸਾਹਿਬ ਨੂੰ, ਕਿ ਉਹਨਾਂ ਨੂੰ ਮੰਨ ਜਾਣਾ ਚਾਹੀਦਾ?
ਉਹ ਪਹਿਲੀ ਗੱਲ ਕਿ ਕਿਉਂ ਨਹੀਂ ਮੰਨਣਾ ਚਾਹੀਦਾ ਜੀ?
ਹੂੰ।
ਪਹਿਲੇ ਮੰਨ ਮਨਾਉਣ ਵਾਲੇ ਕੌਣ ਨੇ?
ਹੂੰ। ਭਾਈ ਸਰਦਾਰ ਦਲਜੀਤ ਸਿੰਘ ਚੀਮਾ ਗਿਆ ਹੈ, ਭੂੰਦੜ ਸਾਹਿਬ ਗਏ ਨੇ।
ਮਨਾਉਣ ਨਹੀਂ ਨਹੀਂ ਤੇ ਚੀਮੇ ਚੀਮੇ ਆਖੇ ਨਹੀਂ ਮੰਨਣਾ ਚਾਹੀਦਾ।
ਹੂੰ।
ਚੀਮਾ ਤੇ ਇਸ ਮੌਕੇ ਬੇੜੀਆਂ 'ਚ ਵੱਟੇ ਪਾ ਰਿਹਾ।
ਹਾਂ।
ਜੇ ਮੰਨਣ, ਜੇ ਉਹ ਮੰਨਣ ਤੇ ਉਹਨਾਂ ਜਥੇਦਾਰ ਸਾਹਿਬ ਜੀ ਕਹਿ ਕੇ ਉਹ ਸੇਵਾ ਅੱਗੇ ਕਰਵਾਉਣੀ ਕਰਨ ਕਰਵਾ ਲੈਣ।
ਹੂੰ।
ਉਹ ਚੀਮੇ ਦੇ ਆਖੇ ਮੰਨਣਾ ਜੇ ਮਨਾਉਣੀ ਗੱਲ
ਏਦਾਂ ਨਹੀਂ ਹੋ ਸਕਦਾ ਵੀ ਗਿਆਨੀ ਰਘਬੀਰ ਸਿੰਘ ਸਿੱਧਾ ਹੁਕਮਨਾਮਾ ਜਾਰੀ ਕਰ ਦੇਣ, ਵਾਪਸ ਆਓ ਜੀ?
ਨਹੀਂ, ਉਹ ਵੱਖਰੀ ਪੱਖ ਨੇ, ਉਹ ਕੱਲ੍ਹ ਦੇ ਕੱਲ੍ਹ ਦੇ।
ਹਾਂ।
ਅਸੀਂ ਅਸੀਂ ਕਹਿੰਦੇ ਕਿ ਪੰਥ ਗੱਲ ਇਹ ਹੈ, ਜੇ ਨਹੀਂ ਮੰਨਣਗੇ ਤੇ ਨਵੇਂ ਸਾਡੇ ਕੋਲ ਜਿਹੜੇ ਸੱਜਣ ਨੇ ਉਹ ਕਿਸ ਤਰ੍ਹਾਂ ਦੇ ਪੰਥਕ ਬੰਦੇ ਲੱਭ ਕੇ ਲਾ ਲੈਣੇ ਚਾਹੀਦੇ ਨੇ।
ਹਾਂ। ਜੀ।
ਫਿਰ ਬੰਦਾ ਆਖਰੀ ਨਹੀਂ ਹੁੰਦਾ। ਜੇ ਮੈਂ ਭਾਰਾਂ ਤੇ ਪੈ ਜਾਵਾਂ ਕਿ ਕੇਵਲ ਸਿੰਘ ਆੜੀ ਜਾਵੇ ਕਿ ਨਹੀਂ ਤੇ ਮੈਂ ਤੇ ਫੰਨੇ ਖਾਂ ਤੇ ਮੇਰੇ ਤੋਂ ਬਗੈਰ ਸ਼ਾਇਦ ਪੰਥ ਨਹੀਂ ਚੱਲਦਾ, ਤੇ ਮੇਰੇ ਤੋਂ ਵੱਧ ਮੂਰਖ ਵੀ ਕੋਈ ਨਹੀਂ ਹੋ ਸਕਦਾ।
ਜੀ ਬਿਲਕੁਲ। ਹਾਂ। ਜੀ। ਜੀ।
ਇਸ ਕਾਰਨ ਕਰਕੇ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਇੱਥੇ ਸਰੀਰ ਦੀ ਕੋਈ ਕੀਮਤ ਨਹੀਂ ਹੈ।
ਜੀ। ਜੀ।
ਇਸ ਕਰਕੇ ਅੜਨਾ ਤੇ ਬਣਦਾ ਹੀ ਨਹੀਂ ਹੈ। ਸਾਨੂੰ ਪੰਥ ਅੱਗੇ ਵੀ ਸਮਰਪਿਤ ਰਹਿਣਾ ਚਾਹੀਦਾ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਵੀ ਸਮਰਪਿਤ ਰਹਿਣਾ ਚਾਹੀਦਾ ਤੇ ਪੰਥ ਦੀਆਂ ਜਥੇਬੰਦੀਆਂ ਨੂੰ ਅੱਜ ਪੰਥ ਦੇ ਲਈ ਸੋਚਣਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ। ਅੱਗੇ ਆ ਕੇ ਆਪਣੀਆਂ ਨਿਰਮਲ ਭਾਵਨਾਵਾਂ ਦਾ ਪ੍ਰਗਟਾਵਾ ਕਰਕੇ ਪੰਥਕ ਏਕੇ ਔਰ ਜਥੇਬੰਦੀ ਦੀ ਮਜ਼ਬੂਤੀ ਲਈ ਕੰਮ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ ਹੋ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਗਿਆਨੀ ਕੇਵਲ ਸਿੰਘ ਜੀ, ਜਿਨ੍ਹਾਂ ਦੇ ਨਾਲ ਆਪਾਂ ਅੱਜ ਪੰਥ ਦੇ ਵਿੱਚ ਜੋ ਵਿਵਾਦ ਛਿੜਿਆ ਹੋਇਆ ਉਹਦੇ ਹੱਲ ਵਾਸਤੇ ਆਪਾਂ ਗੱਲਬਾਤ ਕੀਤੀ ਹੈ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਅਸੀਂ ਆਸ ਲਾਈ ਬੈਠੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਪੰਥ ਦੀ ਚੜ੍ਹਦੀ ਕਲਾ ਵਾਲਾ ਹੋਵੇ ਤੇ ਪੰਥ ਦੇ ਵਿੱਚ ਇਹ ਜਿਹੜੇ ਵਿਵਾਦ ਛਿੜੇ ਨੇ ਇਹ ਜਲਦੀ ਹੀ ਜਲਦੀ ਖਤਮ ਹੋਣਾ। ਅਸੀਂ ਵੀ ਆਸ ਰੱਖਦੇ ਹਾਂ ਕਿ ਪੰਥ ਜਿਹੜਾ ਵਾ ਗੁਰੂ ਸਾਹਿਬ ਦਾ ਪੰਥ ਹੈ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇ ਤੇ ਵਿਵਾਦ ਜਿਹੜੇ ਆ ਜਲਦੀ ਖਤਮ ਹੋਣ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।